ਕੱਲ੍ਹ ਇੱਕ ਸੁਖਵਿੰਦਰ ਜੀ ਚਰਚਾ ਛਿੜੀ ਸੀ ਕਿ ਜਥੇਦਾਰ ਸਾਹਿਬ ਬਦਲੇ ਜਾ ਸਕਦੇ ਨੇ, ਪਰ ਉਸ ਦੇ ਵਿਚਕਾਰ ਇੱਕ ਹੋਰ ਵੱਡਾ ਧਮਾਕਾ ਹੈ ਕਿ ਅਕਾਲੀ ਦਲ ਤੇ BJP ਦਾ ਮੁੜ ਤੋਂ ਗੱਠਜੋੜ ਹੋ ਸਕਦਾ ਹੈ। ਜੇਕਰ ਗੱਠਜੋੜ ਹੁੰਦਾ ਹੈ, ਉਹਦਾ ਖਮਿਆਜਾ ਕੀ ਭੁਗਤਣਾ ਪੈ ਸਕਦਾ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਦਮਦਮੀ ਟਕਸਾਲ ਦੇ ਜਿਹੜੇ ਆਗੂ ਨੇ ਧੁੰਮਾ, ਉਹਨਾਂ ਦੇ ਵੱਲੋਂ ਵੀ BJP ਦਾ ਸਮਰਥਨ ਕੀਤਾ ਗਿਆ, ਵਿਰੋਧ ਦਾ ਬੜਾ ਸਾਹਮਣਾ ਕਰਨਾ ਪਿਆ। ਉਹਨਾਂ ਨੇ ਕਿਹਾ ਸੀ ਕਿ ਜੇਕਰ BJP ਸਾਡੇ ਬੰਦੀ ਸਿੰਘ ਰਿਹਾ ਕਰਦੀ ਜਾਂ ਕੋਈ ਮਸਲੇ ਸਿੱਖਾਂ ਦੇ ਹੱਲ ਕਰਦੀ, ਫਿਰ ਕੋਈ ਪ੍ਰੋਬਲਮ ਨਹੀਂ, ਤੁਸੀਂ ਗੱਠਜੋੜ ਕਰ ਸਕਦੇ ਹੋ, ਸਮਰਥਨ ਦੇ ਸਕਦੇ ਹੋ, ਪਰ ਜੇਕਰ ਅਕਾਲੀ ਦਲ BJP ਦਾ ਮੁੜ ਤੋਂ ਇਕੱਠ ਹੁੰਦਾ ਹੈ, ਖਮਿਆਜਾ ਭੁਗਤਣਾ ਪੈ ਸਕਦਾ ਹੈ ਤੇ ਜਾਂ ਕੋਈ ਹੋਰ ਇਹਦੇ ਵਿੱਚ ਕੋਈ ਇਹਨਾਂ ਦੀ ਸਾਜ਼ਿਸ਼ ਹੋ ਸਕਦੀ ਹੈ।
ਬਿਲਕੁਲ ਪ੍ਰਭ, ਪਹਿਲੀ ਗੱਲ ਤਾਂ ਇਹ ਹੈ ਕਿ ਕਿਸੇ ਨਾਲ ਵੀ ਗੱਠਜੋੜ ਹੋ ਸਕਦਾ, ਉਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ। ਪਰ ਜੇਕਰ BJP ਪਿਛਲੇ 10-12 ਸਾਲਾਂ ਤੋਂ ਸੱਤਾ ਦੇ ਵਿੱਚ ਹੈ, ਬੰਦੀ ਸਿੰਘਾਂ ਨੂੰ ਰਿਹਾ ਕਰ ਦਿੰਦੀ ਹੈ, ਚੰਡੀਗੜ੍ਹ ਦੇ ਦਿੰਦੀ ਹੈ, ਪਾਣੀਆਂ ਦੇ ਮਸਲੇ ਦਾ ਹੱਲ ਕਰ ਦਿੰਦੀ ਹੈ, ਤਾਂ ਅਕਾਲੀ ਦਲ ਨੂੰ ਉਹਨਾਂ ਦੇ ਨਾਲ ਗੱਠਜੋੜ ਕਰ ਲੈਣਾ ਚਾਹੀਦਾ, ਕੋਈ ਦੋ ਰਾਵਾਂ ਨਹੀਂ। ਪਰ ਜਿਸ ਤਰੀਕੇ ਦੇ ਨਾਲ BJP ਦੇ ਬਿਆਨ ਆਉਂਦੇ ਨੇ ਜਾਂ ਫਿਰ ਸਾਡੀ ਮੌਜੂਦਾ ਜਿਹੜੀ ਲੀਡਰਸ਼ਿਪ ਹੈ ਅਕਾਲੀ ਦਲ ਦੀ, ਉਹਦੇ ਵਿੱਚ ਵੀ ਇਹ ਦੇਖਣ ਨੂੰ ਮਿਲਦਾ ਕਿ ਬਹੁਤ ਸਾਰੇ ਲੀਡਰ ਨੇ ਜਿਹੜੇ ਉਹ ਸਮਰਥਨ ਕਰਦੇ ਦਿਖਾਈ ਦਿੰਦੇ ਨੇ ਕਿ BJP ਦੇ ਨਾਲ ਸਾਨੂੰ ਜਾਣਾ ਚਾਹੀਦਾ ਸੀ। ਪਿਛਲੀਆਂ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ, ਉਸ ਦੇ ਵਿੱਚ ਵੀ ਜਿਹੜੀਆਂ ਚਰਚਾਵਾਂ ਛਿੜੀਆਂ ਸੀ ਕਿ Akali BJP ਦਾ ਗੱਠਜੋੜ ਹੈ ਜਿਹੜਾ ਉਹ ਹੋ ਸਕਦਾ, ਪਰ ਜਿਹੜੀ ਗੱਲ ਹੈ ਸਿਰੇ ਨਹੀਂ ਚੜ੍ਹ ਸਕੀ। ਉਸ ਦੇ ਵਿੱਚ BJP ਦਾ ਤਰਕ ਹੋਰ ਸੀ ਤੇ ਅਕਾਲੀ ਦਲ ਦਾ ਤਰਕ ਹੋਰ ਸੀ। ਸੁਖਬੀਰ ਸਿੰਘ ਬਾਦਲ ਹੋਰਾਂ ਦਾ ਬਿਆਨ ਤੁਹਾਨੂੰ ਯਾਦ ਹੋਵੇਗਾ, ਜਿਸ ਦੇ ਵਿੱਚ ਉਹ ਕਹਿੰਦੇ ਆ ਕਿ ਜਿਹੜੇ ਅਸੀਂ ਪੰਥਕ ਮੁੱਦੇ ਨੇ ਉਹਨਾਂ ਨੂੰ ਸੁਲਝਾਉਣਾ ਚਾਹੁੰਦੇ ਸੀ ਤੇ ਦੂਜੇ ਪਾਸੇ ਜਿਹੜੀ BJP ਸੀ ਉਹ ਸਿਰਫ ਵੋਟਾਂ ਦੀ ਜਿਹੜੀਆਂ ਸੀਟਾਂ ਨੇ ਉਹਨਾਂ ਦੀ ਸ਼ੇਅਰਿੰਗ ਚਾਹੁੰਦੀ ਸੀ, ਇਸ ਕਰਕੇ ਇਹ ਗੱਠਜੋੜ ਨਹੀਂ ਹੋ ਸਕਿਆ। ਬਹੁਤ ਸਾਰੇ ਜਿਹੜੇ ਅਕਾਲੀ ਦਲ ਦੇ ਮੌਜੂਦਾ ਲੀਡਰਸ਼ਿਪ ਆ ਉਹਨਾਂ ਦੇ ਵਿੱਚ ਭਾਵੇਂ ਮਲੂਕਾ ਸਾਹਿਬ ਹੋਣ, ਮਲੂਕਾ ਸਾਹਿਬ ਹੋਰਾਂ ਨੇ ਹੁਣ ਵੀ ਕਿਹਾ ਕਿ ਜਿਹੜਾ ਦਾਗੀ ਬਾਗੀ ਅਤੇ BJP ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਦੂਜੇ ਪਾਸੇ ਸੋਹਣ ਸਿੰਘ ਠੰਡਲ ਦਾ ਵੀ ਬਿਆਨ ਆਇਆ ਕਿ ਜੇਕਰ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ ਤਾਂ BJP ਤੇ ਅਕਾਲੀ ਦਲ ਨੂੰ ਇਕੱਠਾ ਹੋਣਾ ਪਵੇਗਾ। ਇਸ ਤਰੀਕੇ ਦੇ ਨਾਲ ਬਿਆਨਬਾਜ਼ੀ ਆਉਂਦੀ ਰਹੀ ਹੈ, ਭਾਵੇਂ ਉਹ ਚੰਦੂ ਮਾਜਰਾ ਹੋਰੀ ਹੋਣ। ਚੰਦੂ ਮਾਜਰਾ ਹੋਰੀ ਕਹਿੰਦੇ ਸੀ ਵੋਟਾਂ ਵੇਲੇ ਕਿ ਅਸੀਂ ਕੋਈ ਨੈਸ਼ਨਲ ਏਜੰਡਾ ਜਿਹੜਾ ਉਹ ਲੋਕਾਂ ਸਾਹਮਣੇ ਪੇਸ਼ ਨਹੀਂ ਕਰ ਸਕੇ ਤੇ ਤਾਂ ਕਰਕੇ ਸਾਨੂੰ ਵੋਟਾਂ ਦੇ ਵਿੱਚ ਚੰਗੇ ਨਤੀਜੇ ਨਹੀਂ ਮਿਲੇ। ਤੇ ਕਿਤੇ ਨਾ ਕਿਤੇ ਜਦ Akali BJP ਨੇ ਆਪਣਾ ਸੱਤਾ ਦਾ ਆਨੰਦ ਵੀ ਮਾਣਿਆ, ਪਿਛਲੇ ਲੰਬੇ ਸਮੇਂ ਦੇ ਵਿੱਚ ਸੱਤਾ ਦੇ ਵਿੱਚ ਵੀ ਰਹੇ ਸੀ, ਇਕੱਠਿਆਂ ਨੇ ਸੱਤਾ ਦਾ ਆਨੰਦ ਮਾਣਿਆ ਤੇ ਬਾਅਦ ਦੇ ਵਿੱਚ ਗੱਠਜੋੜ ਆ ਜਿਹੜਾ ਉਹ ਟੁੱਟ ਜਾਂਦਾ ਕਿਸਾਨੀ ਅੰਦੋਲਨ ਵੇਲੇ, ਤੇ ਉਸ ਤੋਂ ਬਾਅਦ ਲਗਾਤਾਰ ਇੱਕ ਦੂਜੇ ਤੇ ਇਲਜ਼ਾਮ ਵੀ ਲਾਉਂਦੇ ਦਿਖਾਈ ਦਿੰਦੇ ਨੇ, ਪਰ ਸਮੇਂ-ਸਮੇਂ ਤੇ ਇਕੱਠੇ ਹੋਣ ਦੀਆਂ ਚਰਚਾਵਾਂ ਵੀ ਨੇ। ਪਰ ਹੁਣ ਜਿਹੜਾ ਕੋਈ ਬਹੁਤਾ ਸੌਖਾ ਰਾਹ ਲੱਗਦਾ ਨਹੀਂ ਕਿ ਉਹ ਇਕੱਠੇ ਹੋ ਸਕਣ, ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੀ BJP ਦੀ ਛਵੀ ਬਣੀ ਹੋਈ ਹੈ, ਉਸ ਛਵੀ ਨੂੰ ਨਾਲ ਲੈ ਕੇ ਚੱਲਣਾ Akali ਲੀਡਰਸ਼ਿਪ ਦੇ ਲਈ ਬਹੁਤ ਔਖਾ ਹੋ ਜਾਣਾ। ਜਾਂ ਤਾਂ ਫਿਰ ਉਹ ਕਿਸਾਨਾਂ ਦੇ ਮਸਲੇ ਹੱਲ ਕਰਦੇ, ਕਿਉਂਕਿ ਅਕਾਲੀ ਦਲ ਤਾਂ ਕਹਿੰਦਾ ਰਿਹਾ ਪੰਥ, ਕਿਸਾਨ ਤੇ ਪੰਜਾਬੀਆਂ ਦੀ ਮੈਂ ਪਾਰਟੀ ਹਾਂ, ਤੇ ਦੂਜੇ ਪਾਸੇ ਉਹਨਾਂ ਦੀ ਕਿਸਾਨਾਂ ਦੇ ਵਿੱਚ ਛਵੀ ਕੋਈ ਬਹੁਤੀ ਚੰਗੀ ਨਹੀਂ। ਜਿਸ ਤਰੀਕੇ ਦੇ ਨਾਲ ਬੀਤੇ ਦਿਨੀ ਮਨੋਹਰ ਲਾਲ ਖੱਟੜ, ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਦਾ ਬਿਆਨ ਆਇਆ ਕਿ ਸਾਰਾ ਕੁਝ ਚੱਲ ਰਿਹਾ, ਜੇ ਤੁਸੀਂ ਐਜ਼ ਏ ਪ੍ਰਦਰਸ਼ਨਕਾਰੀ ਨਾ ਆਓ, ਸਾਰਾ ਕੁਝ ਚੱਲਦਾ ਤੇ ਤੁਸੀਂ ਆ ਜਾਓ।
ਤੁਸੀਂ ਦਿੱਲੀ ਚਲੇ ਜਾਓ। ਤੇ ਦੂਜੇ ਪਾਸੇ ਉਹ ਕਹਿੰਦੇ ਆ ਕਿ ਕਦੇ ਕਹਿੰਦੇ ਆ ਪੈਦਲ ਆ ਜਾਓ, ਕਦੇ ਕਹਿੰਦੇ ਆ ਵਾਹਨ ਲੈ ਕੇ ਆ ਜਾਓ, ਪਹਿਲਾਂ ਕਹਿੰਦੇ ਸੀ ਟਰੈਕਟਰ ਟਰਾਲੀਆਂ ਕਿਉਂ ਲੈ ਕੇ ਆਉਂਦੇ ਨੇ। ਇਸ ਤਰੀਕੇ ਦੇ ਬਹੁਤ ਅਜੀਬੋ ਗਰੀਬ ਬਿਆਨ ਨੇ ਜਿਹੜੇ BJP ਲੀਡਰਸ਼ਿਪ ਦੇ ਆਉਂਦੇ ਨੇ, ਉਹਨਾਂ ਨੂੰ ਡਿਫੈਂਡ ਕਰਨਾ ਪੰਜਾਬ ਦੀ ਲੀਡਰਸ਼ਿਪ ਦੇ ਲਈ ਬਹੁਤ ਔਖਾ ਹੋ ਜਾਵੇਗਾ। ਪਿਛਲੇ ਦਿਨਾਂ ਦੇ ਵਿੱਚ ਗੱਲਾਂ ਇਹ ਚੱਲੀਆਂ ਸੀ ਕਿ ਪੰਜਾਬ ਨੂੰ ਲੈ ਕੇ ਜਿਸ ਤਰੀਕੇ ਦਾ ਰਵੱਈਆ ਰਹਿੰਦਾ, ਕਹਿੰਦੇ ਕਿ ਸੁਨੀਲ ਜਾਖੜ ਨੇ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਸੀ ਕਿ ਉਸ ਰਵੱਈਏ ਨੂੰ ਬਦਲਣਾ ਪਵੇਗਾ। ਉਸ ਦੀ ਇਵਜ਼ ਦੇ ਵਿੱਚ ਹੀ ਕਿਹਾ ਜਾ ਰਿਹਾ ਕਿ ਜਿਹੜੇ ਅਸਤੀਫੇ ਦੀਆਂ ਵੀ ਚਰਚਾਵਾਂ ਚੱਲੀਆਂ ਸੀ, ਉਹਨਾਂ ਨੇ ਅਸਤੀਫਾ ਦਿੱਤਾ ਹੈ ਜਾਂ ਨਹੀਂ ਦਿੱਤਾ, ਪਰ ਉਹ ਸਰਗਰਮ ਸਿਆਸਤ ਤੋਂ ਕਿਤੇ ਨਾ ਕਿਤੇ ਦੂਰ ਦਿਖਾਈ ਦਿੰਦੇ ਨੇ। ਵਿੱਚ ਵਿੱਚ ਇੱਕ ਅੱਧਾ ਬਿਆਨ ਜ਼ਰੂਰ ਆਉਂਦਾ ਤੇ ਜਿਹੜਾ ਇੱਕ ਦੂਜੇ ਨੂੰ ਲੈ ਕੇ ਰਵੱਈਆ, ਉਹ ਪੰਜਾਬ ਨੂੰ ਲੈ ਕੇ BJP ਦਾ ਰਵੱਈਆ, ਉਸ ਨੂੰ ਬਦਲਣਾ ਪਵੇਗਾ। ਜੋ ਪੰਜਾਬ ਦੇ ਮੁੱਦੇ ਨੇ, ਪਾਣੀਆਂ ਦਾ ਮੁੱਦਾ ਹੈ, ਰਾਜਧਾਨੀ ਦਾ ਮੁੱਦਾ, ਕਿਸਾਨਾਂ ਦਾ ਮੁੱਦਾ, ਬੰਦੀ ਸਿੰਘਾਂ ਦਾ ਮੁੱਦਾ, ਉਸ ਨੂੰ ਲੈ ਕੇ ਵੱਡਾ ਦਿਲ ਦਿਖਾਉਣਾ ਪਵੇਗਾ, ਤਾਂ ਹੀ ਇਸ ਗੱਠਜੋੜ ਦਾ ਪੰਜਾਬ ਦੇ ਵਿੱਚ ਫਾਇਦਾ ਹੋ ਸਕਦਾ। ਜੀ
ਬਿਲਕੁਲ, ਤਾਂ ਜਿਵੇਂ ਤੁਸੀਂ ਸੁਣਿਆ ਕਿ ਅਕਾਲੀ ਦਲ ਇੱਕ ਤਰੀਕੇ ਦੇ ਨਾਲ ਕਹਿ ਸਕਦੇ ਕਿ ਮੁੜ ਤੋਂ ਤਗੜਾ ਹੁੰਦਾ ਦਿਖਾਈ ਦੇ ਰਿਹਾ, ਜਿੱਥੇ ਬਾਕੀ ਲੀਡਰ ਮੁੜ ਇਕੱਠੇ ਹੋਣ ਜਾ ਰਹੇ ਨੇ, ਤਾਂ ਦੂਜੇ ਪਾਸੇ ਚਰਚਾ ਛਿੜ ਗਈ ਹੈ ਕਿ BJP Akali Dal ਦਾ ਮੁੜ ਤੋਂ ਗੱਠਜੋੜ ਹੋ ਸਕਦਾ ਹੈ। ਤੇ ਦੂਜੇ ਪਾਸੇ ਜੇਕਰ ਪੰਥ ਦੀ ਗੱਲ ਕਰੀਏ ਤਾਂ ਨਰਾਇਣ ਸਿੰਘ ਚੌੜਾ ਨੂੰ ਜਿਹੜਾ ਇਹ ਪੰਥ ਦੇ ਵਿੱਚੋਂ ਛੇਕਣ ਦੀ ਜਿਹੜੀ ਹੈ ਤਿਆਰੀ ਕੀਤੀ ਜਾ ਰਹੀ ਹੈ।